ਅੰਮ੍ਰਿਤਸਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿਖੇ ਲੱਗੇ ਕੂੜੇ ਦੇ ਢੇਰ। ਸੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਉਹਨਾਂ ਆਖਿਆ ਕਿ ਅਗਰ ਜ਼ਿਲ੍ਹੇ ਦੇ ਪ੍ਰਬੰਧਕੀ ਕੰਪਲੈਕਸ ਵਿੱਚ ਹੀ ਕੂੜੇ ਦੇ ਢੇਰ ਲੱਗੇ ਹੋਣਗੇ ਤਾਂ ਸ਼ਹਿਰ ਦਾ ਕੀ ਹਾਲ ਹੋਵੇਗਾ। ਸੋ ਨਗਰ ਨਿਗਮ ਨੂੰ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਵੱਲ ਧਿਆਨ ਦੇਵੇ ਤਾਂ ਜੋ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਕੰਮ ਕਰਵਾਉਣ ਆਉਣ ਵਾਲੇ ਲੋਕਾਂ ਨੂੰ ਬਦਬੂ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਇਸ ਵੇਲੇ ਅਸੀਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਵਿੱਚ ਖੜ੍ਹੇ ਹਾਂ, ਜਿੱਥੇ ਕਿ ਡੀਸੀ ਦਫ਼ਤਰ ਵੀ ਹੈ, ਪੁਲਿਸ ਕਮਿਸ਼ਨਰ ਦਫ਼ਤਰ ਵੀ ਹੈ ਅਤੇ ਹੋਰ ਵੀ ਕਈ ਦਫ਼ਤਰ ਹਨ। ਪਰ ਤਸਵੀਰਾਂ ਇੱਕ ਵਾਰ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਥੋਂ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ ਕਿ ਇੱਥੇ ਕਿਵੇਂ ਕੂੜੇ ਦੇ ਢੇਰ ਲੱਗੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ ਵੀ ਵੱਖ-ਵੱਖ ਥਾਵਾਂ 'ਤੇ ਕੂੜੇ ਢੇਰ ਲੱਗੇ ਹੋਏ ਹਨ, ਪਰ ਜਿਹੜਾ ਮੇਨ ਦਫ਼ਤਰ, ਜਿਹਨੂੰ ਅਸੀਂ ਕਹਿ ਸਕਦੇ ਹਾਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ, ਜਿਨ੍ਹਾਂ ਨੇ ਜ਼ਿਲ੍ਹੇ ਦਾ ਪ੍ਰਬੰਧ ਕਰਨਾ, ਉੱਥੇ ਹੀ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਕ ਪਾਸੇ ਪੁਲਿਸ ਕਮਿਸ਼ਨਰ ਦਾ ਦਫ਼ਤਰ ਹੈ, ਦੂਜੇ ਪਾਸੇ ਡੀਸੀ ਦਫ਼ਤਰ ਹੈ, ਪਰ ਇੱਥੇ ਕੂੜੇ ਦੇ ਢੇਰ ਲੱਗੇ ਹੋਣ ਕਿਤੇ ਨਾ ਕਿਤੇ ਨਮੋਸ਼ੀ ਦਾ ਕਾਰਨ ਬਣ ਰਹੇ ਹਨ। ਪਰ ਦੂਜੇ ਪਾਸੇ ਜਦੋਂ ਅਸੀਂ ਬੀਤੇ ਦਿਨ ਹੀ ਨਗਰ ਨਿਗਮ ਕਮਿਸ਼ਨਰ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਜਲਦ ਹੀ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਚੁੱਕੇ ਜਾਣ, ਪਰ ਹਾਲਾਤ ਕੁਝ ਹੋਰ ਹੀ ਹਨ, ਕਿਉਂਕਿ ਜੇ ਅਗਰ ਡੀਸੀ ਦਫ਼ਤਰ, ਪੁਲਿਸ ਕਮਿਸ਼ਨਰ ਦਫ਼ਤਰ ਲਾਗੋਂ ਕੂੜਾ ਨਹੀਂ ਚੁੱਕਿਆ ਜਾ ਰਿਹਾ ਤਾਂ ਸ਼ਹਿਰ 'ਚ ਕਿਵੇਂ ਕੂੜਾ ਚੁੱਕਿਆ ਜਾ ਸਕਦਾ? ਤਾਂ ਇੱਥੇ ਜਿਹੜੇ ਲੋਕ ਕੰਮ ਕਰਵਾਉਣ ਆਏ ਆ, ਉਹ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰ। ਜੀ ਸਰ, ਕਿਸ ਤਰ੍ਹਾਂ ਲੱਗਦਾ ਵੀ ਐਡੇ ਤਗੜਾ ਦਫ਼ਤਰ ਹੋਵੇ, ਐਡਾ ਵੱਡਾ ਦਫ਼ਤਰ ਜਿੱਥੇ ਸਾਰੇ ਅਫਸਰ ਬੈਠਦੇ ਹੋਣ ਤੇ ਪਰ ਕੂੜੇ ਢੇਰ ਲੱਗੇ ਹੋਣ, ਤੇ ਕਿੰਨੀ ਕੁ ਨਮੋਸ਼ੀ ਲੱਗਦੀ ਹੁੰਦੀ ਜੀ?
ਜੀ, ਬਿਲਕੁਲ ਜੀ, ਇਹ ਅੰਮ੍ਰਿਤਸਰ ਪਵਿੱਤਰ ਸ਼ਹਿਰ ਆ, ਇਹ ਗੁਰੂ ਕੀ ਨਗਰੀ ਆ। ਤੇ ਫਿਰ ਇਸ ਜਗ੍ਹਾ ਤੇ ਸਭ ਤੋਂ ਉੱਚ ਅਧਿਕਾਰੀ ਜਿਵੇਂ ਸੀਪੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਦੇ ਦਫ਼ਤਰ ਨੇ, ਡੀਸੀ ਸਾਹਿਬ, ਸਾਰੇ ਪ੍ਰਬੰਧਕ, ਏਡੀਸੀ ਸਾਹਿਬ, ਤੇ ਇੱਥੇ ਹੀ ਇੰਨੀ ਗੰਦਗੀ, ਉਹ ਤੇ ਆਮ ਜਨਤਾ ਰਹਿੰਦੀ ਹੋਊ, ਉੱਥੇ ਕੀ ਹਾਲ ਹੋਊਗਾ ਅੰਮ੍ਰਿਤਸਰ ਦਾ? ਸੋ ਇਹ ਆ ਕਿ ਇਹ ਜਿਹੜਾ ਕੂੜਾ ਵਾ, ਇਹ ਜਿਹੜੇ ਤੋਂ ਦਾ ਪ੍ਰਸ਼ਾਸਨ ਆ, ਜਿਹੜਾ ਸਫਾਈ ਕਰਮਚਾਰੀ ਜਾਂ ਜਿਹੜਾ ਵੀ ਮੇਅਰ ਸਾਹਿਬ ਨੇ, ਉਹਨਾਂ ਨੂੰ ਖਾਸ ਧਿਆਨ ਦੇ ਕੇ ਇਹਨਾਂ ਜਗ੍ਹਾ ਤੋਂ ਤਾਂ ਚੁਕਾਉਣਾ ਚਾਹੀਦਾ ਜਿੱਥੇ ਸਾਰੀ ਮੇਨ ਕਰੀਮ ਜਿਹੜੀ ਆ ਬਿਊਰੋਕ੍ਰੇਸੀ, ਸਾਰੇ ਅਫਸਰ ਸਾਹਿਬਾਨ ਬਹਿੰਦੇ ਨੇ। ਤੇ ਬਹੁਤ ਗਲਤ ਆ, ਮਤਲਬ ਵੀ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਨੇ। ਪਿੱਛੇ ਉਹ ਬਾਹਰ ਵੀ ਵੇਖਿਆ, ਉੱਥੇ ਵੀ ਜੇ ਬਦਬੂ ਆ ਰਹੀ ਹੈ। ਸੋ ਇਹ ਬੜਾ ਮੰਦਾ ਹਾਲ ਆ ਸਫਾਈ ਪੱਖੋਂ।
ਲੱਗਦਾ ਫਿਰ ਸਰਕਾਰ ਨਾਕਾਮ ਹੋਈ ਹੈ ਵੀ ਇੱਥੇ ਜਿਹੜਾ ਲੋਕਾਂ ਨੂੰ ਸਾਫ਼ ਸੁਥਰੀਆਂ ਜਗ੍ਹਾਵਾਂ ਦੇਣ ਵਾਸਤੇ ਸਰਕਾਰ ਨਾਕਾਮ ਹੈ ਕਿਤੇ ਨਾ ਕਿਤੇ?
ਬਿਲਕੁਲ ਨਾਕਾਮ ਆ ਜੀ। ਕੋਈ ਸਰਕਾਰ ਨੇ ਕਿਸੇ ਕਿਸਮ ਦਾ ਵੀ ਇੱਕ ਨਹੀਂ, ਹਰ ਜਗ੍ਹਾ ਤੇ ਨਾਕਾਮ ਆ। ਕੋਈ ਵਾਅਦਾ ਨਹੀਂ ਪੂਰਾ ਹੋਇਆ ਸਰਕਾਰ ਕੋਲੋਂ ਜਦੋਂ ਦੀ ਸਰਕਾਰ ਬਣੀ ਆ। ਕਿਸੇ ਜਗ੍ਹਾ ਤੇ ਕੋਈ ਟ੍ਰੈਫਿਕ ਦੇ ਅਸੂਲ ਨਹੀਂ, ਲੋਕਾਂ 'ਚ ਉਤਰਾ ਮਾਰੋ ਧੜ ਪਈ ਆ, ਉਹਦਾ ਕੋਈ ਹੈ ਨਹੀਂ ਆ ਸਰਕਾਰ ਕੋਲ। ਥੋੜ੍ਹੀ ਜਿਹੀ ਨਹੀਂ, ਬਿਲਕੁਲ ਨਾਕਾਮ ਆ ਸਰਕਾਰ ਤੇ ਕੋਈ ਹੱਲ ਨਹੀਂ ਕਰ ਸਕੀ। ਜਗ੍ਹਾ ਜਗ੍ਹਾ ਤੋਂ ਸੜਕਾਂ ਟੁੱਟੀਆਂ ਨੇ, ਕੋਈ ਸੜਕਾਂ ਨਹੀਂ ਬਣੀਆਂ। 4 ਸਾਲ ਬੀਤ ਗਏ ਸਰਕਾਰ ਦੇ ਕਰੀਬ ਕਰੀਬ। 4 ਸਾਲਾਂ ਦੇ ਵਿੱਚ ਕੋਈ ਐਡਾ ਵੱਡਾ ਵਿਕਾਸ ਦਾ ਕੰਮ ਜਿਹੜਾ ਉਹ ਨਹੀਂ ਦਿਖਿਆ। ਵੱਡਾ ਤੇ ਛੋਟਾ ਵੀ ਨਹੀਂ ਦਿਸਿਆ। ਪਿੰਡਾਂ ਥਾਵਾਂ ਤੇ ਵੀ ਨਹੀਂ ਕੋਈ ਨਜ਼ਰ ਆਉਂਦਾ। ਬੁਰਾ ਹਾਲ ਹੈ ਅੰਮ੍ਰਿਤਸਰ ਦਾ, ਸਰਕਾਰ ਦੀ ਇਹ ਵੱਡੀ ਨਾਕਾਮੀ।
ਲੋਕ ਟੈਕਸ ਦਿੰਦੇ ਆ ਤੇ ਫਿਰ ਉਹਨਾਂ ਨੂੰ ਹੋਣਾ ਕੀ ਚਾਹੀਦਾ ਕਿ ਸਰਕਾਰ ਕੀ ਕਰੇ ਕਿ ਕੂੜੇ ਦੇ ਢੇਰ ਹੀ ਚੁੱਕੇ ਜਾਣ ਜਿਹੜੇ?
ਲੋਕ ਟੈਕਸ ਦਿੰਦੇ ਆ, ਸਰਕਾਰ ਪਹਿਲਾਂ ਵਾਅਦੇ ਕਰਦੀ ਹੈ ਵੱਡੇ ਵੱਡੇ। ਚਲੋ ਪਿਛਲੀਆਂ ਸਰਕਾਰਾਂ ਨੂੰ ਕਿਹਾ ਵੀ ਉਹ ਭੰਡ ਕੇ ਤੇ ਨਵੀਂ ਸਰਕਾਰ ਬਣੀ, ਲੋਕਾਂ ਨੇ ਬੜੇ ਵੱਡਾ ਬਹੁਮਤ ਦਿੱਤਾ ਸਰਕਾਰ ਨੂੰ।
ਪਰ ਇੰਝ ਲੱਗਦਾ ਕਿ ਜਿਵੇਂ ਆਮ ਜਨਤਾ ਦੇ ਮੂੰਹੋਂ ਵੀ ਹੁਣ ਸੁਣੀਦਾ ਵੀ ਪਹਿਲੀਆਂ ਸਰਕਾਰਾਂ ਨਾਲੋਂ ਵੀ ਇਹਨਾਂ ਨੇ ਤੇ ਬਿਲਕੁਲ ਹੀ ਕੁਛ ਵੀ ਨਹੀਂ ਹੋਇਆ। ਮੰਨ ਲਓ ਜੇ ਆਪਾਂ ਨੂੰ 70 ਸਾਲ ਵਿੱਚ ਕਰਜ਼ਾ ਚੜ੍ਹਿਆ ਪੰਜਾਬ ਉੱਤੇ, ਉਦੋਂ ਕੋਈ ਨਾ ਕੋਈ ਵਿਕਾਸ ਦੇ ਕੰਮ, ਕੋਈ ਪੁਲ, ਸੜਕਾਂ ਵਗੈਰਾ ਕੋਈ ਨਾ ਕੋਈ ਨਜ਼ਰ ਆਉਂਦੀਆਂ ਨੇ, ਤੇ ਹੁਣ ਤਾਂ ਕੋਈ ਵਿਕਾਸ ਹੀ ਨਹੀਂ ਨਜ਼ਰ ਆਉਂਦਾ, ਕੋਈ ਪੁਲ ਹੀ ਨਹੀਂ ਆਉਂਦੀ ਛੋਟੀ ਮੋਟੀ ਨਜ਼ਰ ਕੋਈ ਪਿੰਡਾਂ ਦੇ ਵਿੱਚ ਛੋਟਾ ਨਹੀਂ। ਇਹ ਕਹਿੰਦੇ ਸੀ ਕਿ ਆਪਾਂ 70 ਸਾਲ ਗਲੀਆਂ ਨਾਲੀਆਂ 'ਚ ਹੀ ਵੜੇ ਨੇ, ਤੇ ਗਲੀਆਂ ਨਾਲੀਆਂ ਛੱਡ ਦਿੰਦੇ, ਕੋਈ ਵੱਡੇ ਪ੍ਰੋਜੈਕਟ ਲਿਆਉਂਦੇ। ਕੋਈ ਦੱਸੋ, ਕੋਈ ਵੱਡਾ ਪ੍ਰੋਜੈਕਟ ਨਹੀਂ ਆਇਆ, ਕੋਈ ਗੱਲ ਨਹੀਂ ਹੋ ਸਕੀ। ਇਹ ਕਰੀਬ ਕਰੀਬ ਸਰਕਾਰ ਦੇ 4 ਸਾਲ ਬੀਤ ਗਏ ਨੇ।
ਬਿਲਕੁਲ ਜੀ, ਅਸੀਂ ਡੀਸੀ ਦਫ਼ਤਰ ਕੰਪਲੈਕਸ ਵਿੱਚ ਖੜ੍ਹੇ ਹਾਂ ਤੇ ਅਸੀਂ ਜਦੋਂ ਸ਼ਹਿਰ ਦੀ ਨਿਊਜ਼ ਕਵਰੇਜ ਕਰਦੇ ਹਾਂ ਤੇ ਲੋਕਾਂ ਨੂੰ ਅਸੀਂ ਦੋਸ਼ੀ ਮੰਨਦੇ ਕਿ ਲੋਕ ਆਪਣੇ ਘਰਾਂ ਦਾ ਜਿਹੜਾ ਕੂੜਾ ਉਹ ਸੜਕਾਂ ਉੱਪਰ ਸੁੱਟ ਦਿੰਦੇ ਆ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੀਸੀ ਦਫ਼ਤਰ ਦੀਆਂ, ਜਿੱਥੇ ਕਿ ਇੱਥੇ ਫਿਰ ਕੌਣ ਕੂੜਾ ਸੁੱਟਣ ਵਾਸਤੇ ਆਉਂਦਾ? ਇਹ ਤਾਂ ਸਿਰਫ ਦਫ਼ਤਰੀ ਕੂੜਾ ਹੈ, ਪਰ ਜਿਹੜਾ ਕਿ ਨਗਰ ਨਿਗਮ ਵੱਲੋਂ ਉਹ ਵੀ ਨਹੀਂ ਚੁਕਾਇਆ ਜਾ ਰਿਹਾ। ਸੋ ਲੋਕਾਂ ਨੇ ਮੰਗ ਕੀਤੀ ਹੈ ਕਿ ਜਿਹੜੇ ਡੀਸੀ ਦਫ਼ਤਰ ਵਿੱਚ ਕੂੜੇ ਦੇ ਢੇਰ ਲੱਗੇ ਹੋਣ, ਉਹਨਾਂ ਨੂੰ ਜਲਦ ਤੋਂ ਜਲਦ ਉੱਥੇ ਹਟਾਇਆ ਜਾਵੇ। Amritsar Fastway khabarnama ਸਹਿਯੋਗੀ ਵਿਜੇ ਕੁਮਾਰ ਨਾਲ ਰਕੇਸ਼ ਕੁਮਾਰ।